ਸੀ ਵੀ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਸੱਚਖੰਡ ਪਿਆਨਾ ਕਰ ਗਏ ਤੇ ਸੱਚਖੰਡ ਪਿਆਨਾ ਕਰਨ ਤੋਂ ਬਾਅਦ ਫਿਰ ਸਿੱਖਾਂ ਨੇ ਸਤਿਗੁਰਾਂ ਦੇ ਪਾਵਨ ਸਰੀਰ ਦਾ ਸੰਸਕਾਰ ਕੀਤਾ ਤੇ ਸੂਰਜਮੱਲ ਜੀ ਨੇ ਸਤਿਗੁਰਾਂ ਦੇ ਪਾਵਨ ਸਰੀਰ ਨੂੰ ਅਗਨ ਭੇਟਾ ਕੀਤੀ ਤੇ ਉਸ ਤੋਂ ਉਪਰੰਤ ਤੇਰ੍ਹਵੇਂ ਤੇ ਫਿਰ ਭੋਗ ਪਾਇਆ ਗਿਆ ਮਹਾਰਾਜ ਦੇ ਪਾਵਨ ਸੱਚੇ ਪਾਤਸ਼ਾਹ ਜੀ ਨੂੰ ਸੰਬੰਧਿਤ। ਇਹ ਆਪਾਂ ਕੱਲ ਸਰਵਣ ਕੀਤਾ ਸੀ ਗੁਰੂ ਪਿਆਰਿਓ। ਆਓ ਹੁਣ ਆਪਾਂ ਅੱਗੇ ਸਰਵਣ ਕਰਦੇ ਹਾਂ। ਪਾਵਨ ਇਤਿਹਾਸ ਹੈ ਧੰਨ ਗੁਰੂ ਹਰਿਰਾਇ ਸਾਹਿਬ ਜੀ ਦਾ। ਗੁਰੂ ਹਰਿਰਾਇ ਸਾਹਿਬ ਜੀ ਦੇ ਪਾਵਨ ਇਤਿਹਾਸ ਦੀ ਪ੍ਰਣਮਤਾ ਹੈ। ਸਾਹਿਬ ਭਾਣੇ ਨਰ ਪਠਿਓ ਆਪਣੋ ਪੁੱਤਰ ਹਕਾਰ। ਆਪਾਂ ਪਿੱਛੇ ਇਤਿਹਾਸ ਵਿੱਚ ਸਾਂਝ ਪਾਈ ਸੀ ਕਿ ਸਤਿਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਜਿਹੜੇ ਬਾਬਾ ਬੁੱਢਾ ਸਾਹਿਬ ਦੇ ਸੁਪੁੱਤਰ ਨੇ, ਬਾਬਾ ਬੁੱਢਾ ਸਾਹਿਬ ਦੇ ਸੁਪੁੱਤਰ ਨੇ ਭਾਨਾ ਭਾਨਾ ਸਾਹਿਬ, ਕਿਉਂਕਿ ਬਾਬਾ ਬੁੱਢਾ ਸਾਹਿਬ ਭਾਨਾ ਸਾਹਿਬ ਦੀ ਬਾਂਹ ਪਕੜਾ ਕੇ ਗਏ ਮਹਾਰਾਜ ਨੂੰ ਤੇ ਸੱਤਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦੀ ਰਸਮ ਜਿਹੜੀ ਨਿਭਾਈ ਹੈ ਉਹ ਭਾਨਾ ਸਾਹਿਬ ਨੇ ਨਿਭਾਈ ਹੈ, ਭਾਈ ਭਾਨਾ ਜੀ ਨੇ, ਬਾਬਾ ਬੁੱਢਾ ਸਾਹਿਬ ਦੇ ਸੁਪੁੱਤਰ ਨੇ। ਵੈਸੇ ਬਾਬਾ ਬੁੱਢਾ ਸਾਹਿਬ ਦੇ ਚਾਰ ਪੁੱਤਰ ਨੇ, ਭਾਈ ਭਿਖਾਰੀ, ਭਾਈ ਸੁਧਾਰੀ, ਪਹਿਲੇ ਵੱਡੇ ਨੇ ਭਾਈ ਸੁਧਾਰੀ, ਦੂਜੇ ਨੰਬਰ ਤੇ ਭਾਈ ਭਿਖਾਰੀ ਜੀ, ਤੀਜੇ ਨੰਬਰ ਤੇ ਭਾਈ ਮਹਿਮੂ ਜੀ, ਚੌਥੇ ਨੰਬਰ ਤੇ ਭਾਈ ਭਾਨਾ ਜੀ। ਹੁਣ ਗੁਰੂ ਹਰਗੋਬਿੰਦ ਸਾਹਿਬ ਨੇ ਭਾਨਾ ਭਾਈ ਭਾਨਾ ਜੀ ਨੂੰ ਇਹ ਗੱਲ ਕਹੀ ਸੀ ਵੀ ਭਾਨਾ ਜੀ, ਤੁਸੀਂ ਵੀ ਆਪਣੇ ਪਿੰਡ ਚਲੇ ਜਾਣਾ ਤੇ ਆਪਣੇ ਪੁੱਤਰ ਨੂੰ ਗੁਰੂ ਹਰਿਰਾਇ ਸਾਹਿਬ ਦੇ ਕੋਲੇ ਛੱਡ ਕੇ ਤੇ ਉਸ ਤੋਂ ਬਾਅਦ ਤੁਸੀਂ ਵੀ ਸਰੀਰ ਛੱਡਣਾ ਹੈ, ਤੁਸੀਂ ਵੀ ਸੱਚਖੰਡ ਪਿਆਨਾ ਕਰਨਾ ਹੈ। ਹੁਣ ਹੁਣ ਅੱਗੇ ਜਿਹੜੇ ਨੇ, ਜਿਵੇਂ ਆਪਾਂ ਸਾਂਝ ਪਾਈ ਹੈ ਵੀ ਬਾਬਾ ਬੁੱਢਾ ਸਾਹਿਬ ਦੇ ਚਾਰ ਸੁਪੁੱਤਰ, ਪਹਿਲੇ ਭਾਈ ਸੁਧਾਰੀ, ਦੂਜੇ ਭਾਈ ਭਿਖਾਰੀ, ਤੀਜੇ ਭਾਈ ਮਹਿਮੂ, ਚੌਥੇ ਭਾਈ ਭਾਨਾ ਜੀ। ਤੇ ਗੁਰੂ ਜਿਹੜੀ ਬਾਬਾ ਬੁੱਢਾ ਸਾਹਿਬ ਵਾਲੀ ਗੱਦੀ ਸੀ ਉਹ ਭਾਈ ਭਾਨਾ ਜੀ ਨੂੰ ਮਿਲੀ ਸੀ, ਛੋਟੇ ਪੁੱਤਰ ਨੂੰ। ਇਸੇ ਤਰ੍ਹਾਂ ਹੀ ਹੁਣ ਅੱਗੇ ਭਾਈ ਭਾਨਾ ਜੀ ਦੇ ਵੀ ਤਿੰਨ ਪੁੱਤਰ ਨੇ, ਭਾਈ ਜਲਾਲ, ਭਾਈ ਸਰਵਣ ਤੇ ਭਾਈ ਦਾਸੂ ਜੀ। ਇਹ ਤਿੰਨ ਪੁੱਤਰ ਨੇ ਅੱਗੇ ਭਾਈ ਭਾਨਾ ਜੀ ਦੇ, ਭਾਈ ਜਲਾਲ, ਭਾਈ ਸਰਵਣ ਤੇ ਭਾਈ ਦਾਸੂ।
ਹੁਣ ਸਤਿਗੁਰੂ ਦੇ ਕਹਿਣ ਮੁਤਾਬਕ, ਹੁਣ ਸਤਿਗੁਰੂ ਤਾਂ ਸੱਚਖੰਡ ਪਿਆਨਾ ਕਰ ਗਏ ਗੁਰੂ ਹਰਗੋਬਿੰਦ ਸਾਹਿਬ ਜੀ। ਹੁਣ ਸਤਿਗੁਰੂ ਜੀ ਦੇ ਕਹਿਣ ਮੁਤਾਬਕ ਭਾਈ ਭਾਨਾ ਜੀ ਨੇ ਆਪਣੇ ਵਿਚਾਲੜੇ ਪੁੱਤਰ ਭਾਈ ਸਰਵਣ ਨੂੰ ਗੱਦੀ ਬਖਸ਼ੀ ਆਪਣੀ ਬਾਬਾ ਬੁੱਢਾ ਸਾਹਿਬ ਵਾਲੀ, ਤੇ ਭਾਵ ਕਿ ਆਪਣੇ ਪੁੱਤਰ ਭਾਈ ਸਰਵਣ ਦਾ ਹੱਥ ਗੁਰੂ ਹਰਿਰਾਇ ਸਾਹਿਬ ਨੂੰ ਫੜਾਉਣਾ ਕੀਤਾ ਹੈ। ਆਪਣੇ ਪੁੱਤਰ ਨੂੰ ਬੁਲਾਇਆ ਭਾਈ ਸਰਵਣ ਨੂੰ। ਸਰਵਣ ਨਾਮ ਤਿਸਕੋ ਅਹੈ ਬ੍ਰਿਧ ਕੇ ਬੰਸ ਉਦਾਰ, ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦੀ ਉੱਤਮ ਵੰਸ਼ ਦੇ ਵਿੱਚੋਂ ਹੈ, ਬੁਲਾਇਆ ਗਿਆ ਹੈ। ਕੀਰਤਪੁਰ ਮੈਂ ਸੋ ਚੱਲ ਆਇਓ, ਗੁਰ ਜਸ ਭਲੇ ਭਾਖ ਸਮਝਾਇਓ। ਉਹ ਕੀਰਤਪੁਰ ਸਾਹਿਬ ਚੱਲ ਕੇ ਆਇਆ ਭਾਨਾ, ਭਾਈ ਭਾਨਾ ਜੀ ਦਾ ਪੁੱਤਰ ਭਾਈ ਸਰਵਣ, ਮਤਲਬ ਬਾਬਾ ਬੁੱਢਾ ਸਾਹਿਬ ਦਾ ਪੋਤਰਾ। ਬਾਬਾ ਬੁੱਢਾ ਸਾਹਿਬ ਦੇ ਪੋਤਰੇ ਦਾ ਪੋਤਰੇ ਦਾ ਨਾਮ ਹੈ ਭਾਈ ਸਰਵਣ। ਚੱਲ ਕੇ ਆਏ ਤੇ ਉਹਨੂੰ ਚੰਗੀ ਤਰ੍ਹਾਂ ਸਮਝਾਇਆ ਸਾਰੀ ਗੱਲਬਾਤ ਵੀ ਗੁਰੂ ਸਾਹਿਬ ਜੀ ਦੀ ਆਗਿਆ ਵਿੱਚ ਰਹਿਣਾ ਹੈ, ਗੁਰੂ ਸਾਹਿਬ ਜੀ ਦੇ ਹੁਕਮ ਨੂੰ ਮੰਨਣਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਦੀ ਮਹਿਮਾ ਸਮਝਾਈ ਭਾਈ ਭਾਨਾ ਜੀ ਨੇ ਆਪਣੇ ਪੁੱਤਰ ਭਾਈ ਸਰਵਨ ਨੂੰ। ਸ਼੍ਰੀ ਹਰਿ ਰਾਏ ਬਾਹਾਂ ਪਕੜਾਈ, ਗੁਰੂ ਹਰਿਰਾਇ ਸਾਹਿਬ ਜੀ ਨੂੰ ਬਾਂਹ ਪਕੜਾਈ ਹੈ। ਕਿੰਦੀ? ਭਾਈ ਸਰਵਣ ਦੀ, ਆਪਣੇ ਪੁੱਤਰ ਦੀ। ਆਪਣੇ ਨਿਕਟ ਰੱਖੋ ਸੁਖਦਾਈ। ਤੇ ਇਹ ਗੱਲ ਬੇਨਤੀ ਕੀਤੀ ਭਾਈ ਭਾਨਾ ਜੀ ਨੇ, ਸਤਿਗੁਰੂ ਜੀ ਇਹਨੂੰ ਆਪਣੇ ਨੇੜੇ ਰੱਖਿਓ ਜੀ, ਇਹਨੂੰ ਸਦਾ ਆਪਣੇ ਨਾਲ ਰੱਖਿਓ ਜੀ। ਵੇਖੋ, ਜਿਹੜੀ ਆਪਾਂ ਬੇਨਤੀ ਸਾਂਝੀ ਕਰ ਰਹੇ ਹਾਂ, ਆਪਣੇ ਮਨ 'ਚ ਖਿਆਲ ਆਵੇਗਾ ਵੀ ਬਾਬਾ ਬੁੱਢਾ ਸਾਹਿਬ ਤਾਂ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ, ਪਰ ਗਾਂਹ ਪੁੱਤਰ ਨੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਹੀ ਬਾਬਾ ਬੁੱਢਾ ਸਾਹਿਬ ਨੇ ਸਰੀਰ ਛੱਡਿਆ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਜਾਣ ਤੋਂ ਬਾਅਦ ਹੀ ਉਹਨਾਂ ਦੇ ਪੁੱਤਰ ਭਾਈ ਭਾਨਾ ਜੀ ਸਰੀਰ ਛੱਡਦੇ ਪਏ ਨੇ। ਅਸਲ ਵਿੱਚ ਇਹ ਨਹੀਂ ਵੀ ਭਾਈ ਭਾਨਾ ਜੀ ਦੀ ਉਮਰ ਘੱਟ ਹੈ, ਉਮਰ ਤਾਂ ਇਹਨਾਂ ਦੀ ਵਡੇਰੀ ਹੈ, ਪਰ ਸਿਰਫ ਫਰਕ ਇਹ ਸੀ ਬਾਬਾ ਬੁੱਢਾ ਸਾਹਿਬ ਦੀ ਉਮਰ ਬਹੁਤ ਲੰਮੀ ਸੀ। ਇਹਨੂੰ ਸਮਝ ਗਏ ਆਪਾਂ ਬੇਨਤੀ ਨੂੰ। ਪਿਤਾ ਤੋਂ ਬਾਅਦ ਥੋੜੇ ਸਮੇਂ ਬਾਅਦ ਹੀ ਭਾਈ ਭਾਨਾ ਜੀ ਸਰੀਰ ਛੱਡ ਗਏ ਸਨ।
ਇਹਦੇ ਵਿੱਚ ਕਾਰਨ ਇਹ ਸੀ ਵੀ ਬਾਬਾ ਬੁੱਢਾ ਸਾਹਿਬ ਜੀ ਦੀ ਉਮਰ ਬਹੁਤ ਲੰਮੇਰੀ ਸੀ। ਹੁਣ ਇੱਕ ਸੌ ਪੱਚੀ ਸਾਲ ਕਹਿ ਨੇ ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਜੇ ਇਸ ਹਿਸਾਬ ਨਾਲ ਆਪਾਂ ਗੱਲ ਕਰੀਏ ਤੇ ਭਾਈ ਭਾਨਾ ਜੀ ਦੀ ਉਮਰ ਵੀ ਅੱਸੀ ਨੱਬੇ ਸਾਲ ਤੋਂ ਘੱਟ ਨਹੀਂ ਹੈ, ਵੱਧ ਹੋ ਸਕਦੀ ਹੈ। ਉਹ ਤਾਂ ਤਾਂ ਸੀ ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਦੀ ਆਪਣੀ ਉਮਰ ਬਹੁਤ ਲੰਮੇਰੀ ਹੋਣ ਕਰਕੇ। ਇਸ ਲਈ ਹੁਣ ਆਪਣੇ ਪੁੱਤਰ ਭਾਈ ਭਾਨਾ ਜੀ ਦੀ, ਭਾਈ ਭਾਨਾ ਜੀ ਨੇ ਆਪਣੇ ਪੁੱਤਰ ਭਾਈ ਸਰਵਣ ਦੀ ਬਾਂਹ ਫੜਾਈ ਗੁਰੂ ਹਰਿਰਾਇ ਸਾਹਿਬ ਜੀ ਨੂੰ। ਆਪ ਕਰੀ ਭਾਨੇ ਪੱਗ ਨਮੋ, ਗੁਰ ਤੇ ਵਿਦਾ ਹੋਏ ਤਿਹ ਸਮੋ। ਤੇ ਭਾਈ ਭਾਨਾ ਜੀ ਨੇ, ਬਾਬਾ ਬੁੱਢਾ ਸਾਹਿਬ ਦੇ ਸੁਪੁੱਤਰ ਨੇ, ਗੁਰੂ ਸਾਹਿਬ ਦੇ ਚਰਨਾਂ ਤੇ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਉਸ ਸਮੇਂ ਮਹਾਰਾਜ ਤੋਂ ਆਗਿਆ ਲਈ। ਪਹੁੰਚਿਓ ਆਪਨ ਗ੍ਰਾਮ ਰਮਦਾਸ, ਕੇਤਕ ਸਮੋ ਸਦਨ ਮੈਂ ਬਾਸ। ਆਪਣੇ ਪਿੰਡ ਰਮਦਾਸ ਪਹੁੰਚ ਗਏ ਭਾਈ ਭਾਨਾ ਜੀ ਤੇ ਉੱਥੇ ਕੁਝ ਸਮਾਂ ਰਹੇ। ਤਨ ਕੋ ਤਿਆਗ ਗੁਰੂ ਪੁਰ ਗਇਓ, ਬ੍ਰਹਮ ਗਿਆਨ ਕੋ ਜੇ ਸੁਖ ਭਇਓ। ਫਿਰ ਸਰੀਰ ਛੱਡ ਕੇ ਭਾਈ ਭਾਨਾ ਜੀ ਸੱਚਖੰਡ ਪਿਆਨਾ ਕਰ ਗਏ। ਇੱਧਰ ਸਤਿਗੁਰੂ ਜੀ ਕੀਰਤਪੁਰ ਸਾਹਿਬ ਦੇ ਵਿੱਚ ਨੇ, ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ। ਸੂਰਜ ਮਲ ਰਹਿ ਨਿਕਟ ਸਦੀਵਾ, ਕਹੇ ਪਿਤਾ ਕੇ ਕਰ ਮਨ ਨੀਵਾ। ਸੂਰਜ ਮੱਲ ਜੀ ਉਹ ਵੀ ਕੀਰਤਪੁਰ ਸਾਹਿਬ ਵਿੱਚ ਰਹਿ ਰਹੇ ਨੇ। ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੇ ਤੇ ਮਾਤਾ ਨਾਨਕੀ ਜੀ ਹੈ, ਉਹ ਬਕਾਲੇ ਚਲੇ ਗਏ ਨੇ। ਕਿਉਂਕਿ ਵੇਖੋ, ਇਹ ਸਮਝਣਾ ਬੜਾ ਜ਼ਰੂਰੀ ਹੈ ਵੀ ਗੁਰੂ ਦਾ ਕਿਹੜਾ ਕਿਹੜਾ ਪਰਿਵਾਰ ਕਿੱਥੇ ਵਸਿਆ ਜਾ ਕੇ। ਗੁਰੂ ਸਾਹਿਬ ਦੇ ਤਿੰਨ ਮਹਿਲ ਸਨ ਗੁਰੂ ਹਰਗੋਬਿੰਦ ਸਾਹਿਬ ਦੇ। ਮਾਤਾ ਦਮੋਦਰੀ ਤਾਂ ਪਹਿਲਾਂ ਹੀ ਸੱਚਖੰਡ ਪਿਆਨਾ ਕਰ ਗਏ, ਪਿੱਛੇ ਪਿੱਛੇ ਰਹਿ ਗਏ ਮਾਤਾ ਨਾਨਕੀ ਤੇ ਮਾਤਾ ਮਰਵਾਹੀ। ਗੁਰੂ ਸਾਹਿਬ ਦੇ ਪੰਜ ਸੁਪੁੱਤਰ ਨੇ, ਬਾਬਾ ਬਾਬਾ ਗੁਰਦਿੱਤਾ ਜੀ, ਸੂਰਜਮੱਲ ਜੀ, ਅਟਲ ਰਾਏ ਜੀ, ਅਨੀ ਰਾਏ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ। ਦੋ ਪੁੱਤ ਸਤਿਗੁਰਾਂ ਦੀ ਮੌਜੂਦਗੀ ਦੇ ਵਿੱਚ ਹੀ ਸੱਚਖੰਡ ਪਿਆਨਾ ਕਰ ਗਏ, ਗੁਰੂ ਵਾਹਿਗੁਰੂ ਜੀ ਬਾਬਾ ਗੁਰਦਿੱਤਾ ਜੀ ਤੇ ਬਾਬਾ ਅਟਲ ਰਾਏ ਜੀ। ਹੁਣ ਤਿੰਨ ਪੁੱਤਰ ਨੇ, ਸੂਰਜਮੱਲ ਜੀ, ਅਣੀ ਰਾਏ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ। ਗੁਰੂ ਤੇਗ ਬਹਾਦਰ ਸਾਹਿਬ ਤੇ ਮਾਤਾ ਨਾਨਕੀ ਬਕਾਲੇ ਚਲੇ ਗਏ ਨੇ, ਬਕਾਲੇ ਦੀ ਧਰਤੀ ਤੇ।
ਇੱਧਰ ਸੂਰਜਮੱਲ ਜੀ ਜਿਹੜੇ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰ ਨੇ ਤੇ ਗੁਰੂ ਹਰਰਾਏ ਸਾਹਿਬ ਦੇ ਜਿਹੜੇ ਨੇ ਉਹ ਚਾਚਾ ਜੀ ਲੱਗਦੇ ਨੇ। ਚਾਚੇ ਤੇ ਭਤੀਜੇ ਦਾ ਰਿਸ਼ਤਾ ਆ ਗੁਰੂ ਹਰਰਾਏ ਸਾਹਿਬ ਦੇ ਨਾਲ। ਗੁਰੂ ਹਰਰਾਏ ਸਾਹਿਬ ਭਤੀਜੇ ਲੱਗਦੇ ਨੇ ਤੇ ਗੁਰੂ ਸੂਰਜਮੱਲ ਜੀ ਚਾਚਾ ਜੀ ਲੱਗਦੇ ਨੇ। ਗੁਰੂ ਪਿਆਰਿਓ, ਇਹ ਗੁਰੂ ਹਰਰਾਏ ਸਾਹਿਬ ਦੇ। ਇਸ ਲਈ ਇਹ ਕੀਰਤਪੁਰ ਸਾਹਿਬ ਰਹਿ ਪਏ ਨੇ ਤੇ ਬੜੀ ਨਿਮਰਤਾ ਵਿੱਚ ਰਹਿੰਦੇ ਨੇ। ਕਈ ਮਹੀਨੇ ਬੀਤੇ ਨੇ, ਕੇਤਕ ਮਾਸ ਬਤੀਤੇ ਜਬੈ, ਮਰਵਾਹੀ ਤਨ ਤਿਆਗਿਓ ਸਭੈ। ਕੁਝ ਮਹੀਨੇ ਬਤੀਤ ਹੋਏ ਨੇ ਤੇ ਸੂਰਜਮੱਲ ਜੀ ਦੀ ਮਾਤਾ ਮਾਤਾ ਮਰਵਾਹੀ ਜੀ ਵੀ ਸਰੀਰ ਛੱਡ ਗਏ ਨੇ, ਸੱਚਖੰਡ ਪਿਆਨਾ ਕਰ ਗਏ ਨੇ ਮਾਤਾ ਮਰਵਾਹੀ ਜੀ ਵੀ। ਜਥਾ ਜੋਗ ਤਿਹ ਕੋ ਸਸਕਾਰਾ, ਕਰਮ ਕਰਾਏ ਪੁੱਤਰ ਤਬ ਸਾਰਾ। ਫਿਰ ਸੂਰਜਮੱਲ ਜੀ ਨੇ ਸਾਰੀ ਕਿਰਿਆ ਕਰਮ ਸੰਭਾਲੀ ਹੈ, ਮਾਤਾ ਜੀ ਦਾ ਸੰਸਕਾਰ ਕੀਤਾ, ਭੋਗ ਪਾਇਆ ਗਿਆ, ਗੁਰ ਮਰਿਆਦਾ ਦੇ ਅਨੁਸਾਰ ਸਾਰੇ ਕਰਮ ਕਰਵਾਏ ਨੇ। ਜੇ ਨਹਿ ਆਏ ਸਿੱਖਿਆ ਮਸੰਦ, ਪੁਨ ਸੁਧ ਸ਼੍ਰੀ ਸੁਣ ਸ਼੍ਰੀ ਹਰਗੋਬਿੰਦ। ਇਸ ਲਈ ਸੰਗਤ ਨੂੰ ਜਿਵੇਂ ਜਿਵੇਂ ਪਤਾ ਲੱਗਾ, ਸੰਗਤ ਪਹੁੰਚੀ ਮਾਤਾ ਮਰਵਾਹੀ ਜੀ ਦੇ ਸੱਚਖੰਡ ਪਿਆਨੇ ਤੇ, ਕੁਝ ਸੰਸਕਾਰ ਤੇ ਪਹੁੰਚੇ, ਕੁਝ ਭੋਗ ਤੇ ਪਹੁੰਚੇ, ਕੁਝ ਬਾਅਦ ਵਿੱਚ ਵੀ ਪਹੁੰਚਦੇ ਰਹੇ। ਇਸ ਤਰ੍ਹਾਂ ਹੁਣ ਜਿਹੜੀ ਹੈ ਵਿਸਾਖੀ, ਦੀਵਾਲੀ, ਇਹ ਦਿਹਾੜੇ ਜਿਹੜੇ ਨੇ ਕੀਰਤਪੁਰ ਸਾਹਿਬ ਮਨਾਏ ਜਾਂਦੇ ਨੇ, ਸੰਗਤਾਂ ਇਕੱਠੀਆਂ ਹੁੰਦੀਆਂ ਨੇ। ਤੇ ਇਸ ਤਰ੍ਹਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਿਹੜੇ ਅਗਲੇ ਗੁਰਤਾ ਗੱਦੀ ਦੇ ਮਾਲਕ ਨੇ ਗੁਰੂ ਹਰਰਾਏ ਸਾਹਿਬ ਜੀ, ਭਾਵ ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ, ਉਹ ਕੀਰਤਪੁਰ ਨੂੰ ਭਾਗ ਲਾ ਰਹੇ ਨੇ ਮਹਾਰਾਜ ਜੀ। ਸਤਿਗੁਰ ਸ਼੍ਰੀ ਹਰਿ ਰਾਏ ਜੀ ਬੈਠੇ ਤਖਤ ਸਹਾਏ। ਸੱਤਵੇਂ ਪਾਤਸ਼ਾਹ ਦੇ ਇਤਿਹਾਸ ਦੀ ਪ੍ਰਾਰੰਭਤਾ ਹੈ। ਗੁਰੂ ਹਰਿਰਾਏ ਸਾਹਿਬ ਜੀ ਤਖਤ ਤੇ ਬੈਠੇ, ਸੱਚੇ ਪਾਤਸ਼ਾਹ ਦੀ ਪਦਵੀ ਦੇ ਮਾਲਕ ਬਣੇ। ਜਾਮਨ ਜਾਮ ਰਹੇ ਜਬ ਜਾਗਤ, ਸੋਚ ਕਰੈ ਪੁਨ ਨੀਰ ਇਸ਼ਨਾਨੈ। ਵੇਖੋ ਗੁਰੂ ਪਿਆਰਿਓ, ਗੁਰੂ ਘਰ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਗੱਲ ਇਹ ਮਿਲਦੀ ਰਹੀ, ਅੰਮ੍ਰਿਤ ਵੇਲਾ। ਗੁਰੂ ਸਾਹਿਬਾਨਾਂ ਨੇ ਆਪ ਵੀ ਇਹਦੇ ਤੇ ਅਮਲ ਕੀਤਾ, ਆਪ ਵੀ ਆਪਣੇ ਜੀਵਨ ਵਿੱਚ ਗੁਰੂ ਸਾਹਿਬ, ਕਿਸੇ ਵੀ ਗੁਰੂ ਸਾਹਿਬਾਨ ਦਾ ਐਸੇ ਜੀਵਨ ਵਿੱਚ ਕੋਈ ਵੀ ਇੱਕ ਵੀ ਘਟਨਾ ਨਹੀਂ ਮਿਲਣੀ ਵੀ ਮਹਾਰਾਜ ਅੰਮ੍ਰਿਤ ਵੇਲੇ ਨਾ ਉੱਠੇ ਹੋਣ, ਮਹਾਰਾਜ ਅੰਮ੍ਰਿਤ ਵੇਲੇ ਬਾਣੀ ਨਾ ਪੜ੍ਹੇ ਪੜ੍ਹਦੇ ਹੋਣ। ਨਹੀਂ, ਅੰਮ੍ਰਿਤ ਵੇਲੇ ਪਰਮਾਤਮਾ ਦੀ ਬਾਣੀ, ਨਾਮ ਦੀ ਕਮਾਈ ਕਰਨੀ ਗੁਰੂ ਸਾਹਿਬ ਖੁਦ ਕਰਦੇ। ਵੈਸੇ ਇੱਕ ਬੇਨਤੀ ਹੋਰ ਕਰਾਂ, ਜਿਹੜੇ ਗੁਰੂ ਸਾਹਿਬਾਨ ਨੇ ਜਾਂ ਭਗਤ ਲੋਕ ਨੇ ਨਾ, ਉਹਨਾਂ ਨੂੰ ਲੋੜ ਨਹੀਂ ਹੁੰਦੀ। ਉਹਨਾਂ ਦੇ ਰੋਮ ਰੋਮ ਵਿੱਚ ਨਾਮ ਵਸਿਆ ਹੁੰਦਾ ਆ। ਜੇ ਉਹ ਅੰਮ੍ਰਿਤ ਵੇਲੇ ਨਾਮ ਨਾ ਵੀ ਨਾ ਨਾ ਜਪਣਗੇ, ਉਹਨਾਂ ਦੇ ਵਿੱਚ ਕੋਈ ਘਾਟਾ ਨਹੀਂ ਪੈਣ ਲੱਗਾ, ਕੋਈ ਤੋਟ ਨਹੀਂ ਆਉਣ ਲੱਗੀ, ਕੋਈ ਪਰਮਾਤਮਾ ਨਾਲੋਂ ਵਿੱਥ ਨਹੀਂ ਹੋਣ ਲੱਗੀ ਪੈਣ ਲੱਗੀ ਉਹਨਾਂ ਦੀ। ਪਰ ਉਹ ਫਿਰ ਵੀ ਪਹਿਰਾ ਦਿੰਦੇ ਨੇ, ਫਿਰ ਵੀ ਵੱਧ ਤੋਂ ਵੱਧ ਨਿਯਮ ਨਿਭਾਉਂਦੇ ਨੇ, ਨੇਮ ਨਿਭਾਉਂਦੇ ਨੇ। ਕਿਉਂ? ਕਿਉਂਕਿ ਸਾਡੇ ਜੇ ਗੁਰੂ ਢਿੱਲ ਕਰੇਗਾ ਜਾਂ ਇੱਕ ਮਹਾਪੁਰਖ ਢਿੱਲ ਕਰੇਗਾ ਤੇ ਦੁਨਿਆਵੀ ਬੰਦੇ ਤਾਂ ਬਹੁਤ ਢਿੱਲ ਕਰਨਗੇ। ਜਿਵੇਂ ਇੱਕ ਰਾਜੇ ਨੇ ਕਿਹਾ ਸੀ, ਇੱਕ ਰਾਜਾ ਬਾਗ ਵਿੱਚ ਕੋਲ ਦੀ ਲੰਘਿਆ ਜਾਵੇ, ਨਾਲ ਉਹਦੀ ਸੈਨਾ। ਰਾਜੇ ਨੂੰ ਉੱਥੋਂ ਦੇ ਫਲ ਬੜੇ ਪਸੰਦ ਆਏ। ਉਹ ਮਾਲਕ ਕੋਲੇ ਗਿਆ ਤੇ ਉਹਨੇ ਫਲ ਖਰੀਦੇ ਰਾਜੇ ਨੇ। ਰਾਜੇ ਨੇ ਫਲ ਖਰੀਦੇ ਤੇ ਰਾਜਾ ਪੈਸੇ ਦੇਵੇ ਤੇ ਮਾਲਕ ਲਵੇ ਨਾ, ਵੀ ਤੁਸੀਂ ਤਾਂ ਰਾਜੇ ਹੋ ਜੀ, ਤੁਸੀਂ ਤਾਂ ਸਾਡੇ ਲਈ ਸਤਿਕਾਰਯੋਗ ਹੋ, ਫਲਾਂ ਦੀ ਕੀ ਬਾਤ ਹੈ, ਤੁਸੀਂ ਲੈ ਜਾਓ। ਉਹ ਕਹਿੰਦਾ ਨਹੀਂ, ਤੂੰ ਮੇਰੇ ਕੋਲੋਂ ਪੈਸੇ ਲੈ ਲੈ, ਇਹਦਾ ਇੱਕ ਕਾਰਨ ਹੈ, ਬੇਸ਼ੱਕ ਤੂੰ ਮੇਰਾ ਸਤਿਕਾਰ ਕਰਦਾ ਆ, ਤੇਰਾ ਧੰਨਵਾਦ ਹੈ, ਪਰ ਤੂੰ ਪੈਸੇ ਲੈ ਲਾ, ਇਹਦਾ ਵੀ ਇੱਕ ਕਾਰਨ ਹੈ। ਜਦੋਂ ਨਾ ਲਵੇ ਤਾਂ ਉਹਨਾਂ ਉਹ ਰਾਜੇ ਨੇ ਕਿਹਾ, ਰਾਜਾ ਕਹਿੰਦਾ ਅੱਜ ਜੇ ਮੈਂ ਫ੍ਰੀ ਲੈ ਗਿਆ ਨਾ ਇਹਨਾਂ ਦੇ ਸਾਹਮਣੇ, ਆ ਜਿਹੜੇ ਮੇਰੇ ਮਗਰ ਮੰਤਰੀ ਸ਼ੰਤਰੀ ਖੜੇ ਨੇ, ਅਮੀਰ ਵਜ਼ੀਰ ਖੜੇ ਨੇ, ਮੇਰੀ ਸੈਨਾ ਖੜੀ ਹੈ, ਹਾਕਮ ਖੜੇ ਨੇ, ਇਹਨਾਂ ਦੇ ਸਾਹਮਣੇ ਫ੍ਰੀ ਲੈ ਗਿਆ ਨਾ, ਤੇਰਾ ਬਾਗ ਨਹੀਂ ਬਚਣਾ ਬਾਅਦ ਦੇ ਵਿੱਚ, ਉੱਜੜ ਜੇਗਾ ਇਹ। ਇੱਥੇ ਤਾਂ ਸਾਰੇ ਫ੍ਰੀ ਲੈ ਕੇ ਜਾਇਆ ਕਰਨਗੇ, ਕਿਸੇ ਨੇ ਕੋਈ ਰੁਪਈਆ ਨਹੀਂ ਦੇਣਾ, ਕਿਉਂਕਿ ਜੇ ਰਾਜਾ ਉਹਨਾਂ ਨੇ ਕਹਿਣਾ ਰਾਜਾ ਹੀ ਫ੍ਰੀ ਲੈ ਗਿਆ, ਤੇ ਇਸ ਲਈ ਪੈਸੇ ਲੈ ਲੈ। ਜੇ ਅੱਜ ਇਹ ਮੇਰੇ ਤੋਂ ਪੈਸੇ ਲਵੇਗਾ ਨਾ, ਇਹ ਫਿਰ ਵੀ ਡਰ ਵਿੱਚ ਰਹਿਣਗੇ, ਫਿਰ ਵੀ ਕਿਤੇ ਨਾ ਕਿਤੇ ਇਹ ਵਰਤੋਂ ਕਰਨਗੇ ਆਪਣੀ ਪਦਵੀ ਦੀ। ਪਰ ਜੇ ਮੈਂ ਹੀ ਫ੍ਰੀ ਲੈ ਗਿਆ ਤੇ ਮਗਰਲਿਆਂ ਦਾ ਕੀ ਹੋਵੇਗਾ, ਤੈਨੂੰ ਕਿੱਥੋਂ ਬਖਸ਼ਣਗੇ? ਕਹਿਣ ਦਾ ਭਾਵ ਇਹ ਆ, ਜਿਹੜਾ ਗੁਰੂ ਹੁੰਦਾ ਆ ਜਾਂ ਭਗਤ ਬ੍ਰਹਮ ਗਿਆਨੀ ਲੋਕ ਹੁੰਦੇ ਨੇ, ਉਹਨਾਂ ਦੇ ਰੋਮ ਰੋਮ ਵਿੱਚ ਨਾਮ ਵਸਿਆ ਹੁੰਦਾ। ਉਹ ਜੀਭ ਨਾਲ ਨਾਮ ਹੀ ਨਾਮ ਜਪਣਗੇ ਨਾ, ਉਹਨਾਂ ਨੂੰ ਕੋਈ ਘਾਟਾ ਨਹੀਂ ਪੈਣ ਲੱਗਾ। ਪਰ ਉਹ ਫਿਰ ਵੀ ਜਪਦੇ ਨੇ, ਨੇਮ ਨਿਭਾਉਂਦੇ ਨੇ। ਸਤਿਗੁਰਾਂ ਦਾ ਜੀਵਨ ਹੈ ਜਿਹੜਾ, ਅੰਮ੍ਰਿਤ ਵੇਲੇ ਤੋਂ ਗੱਲ ਸ਼ੁਰੂ ਹੁੰਦੀ ਹੈ। ਕਿਸੇ ਵੀ ਗੁਰੂ ਪਾਤਸ਼ਾਹ ਦਾ ਜੀਵਨ ਪੜ੍ਹੀਏ ਆਪਾਂ, ਸਾਰੇ ਦਿਨ ਵਿੱਚ ਭਾਵੇਂ ਸਾਰਾ ਦਿਨ ਬਾਣੀ ਪੜ੍ਹੋ, ਚੰਗੀ ਗੱਲ ਹੈ, ਪਰ ਅੰਮ੍ਰਿਤ ਵੇਲੇ ਤੋਂ ਗੱਲ ਸ਼ੁਰੂ ਹੋਵੇ। ਇਹ ਵੀ ਤਜਰਬਾ ਕੀਤਾ ਆ, ਜੇ ਅੰਮ੍ਰਿਤ ਵੇਲੇ ਬਾਣੀ ਨਾ ਨਾ ਪੜ੍ਹੀ ਗਈ, ਸਾਰਾ ਦਿਨ ਉਹ ਰਸ ਨਹੀਂ ਬਣਦਾ। ਪਰ ਜੇ ਅੰਮ੍ਰਿਤ ਵੇਲੇ ਤੋਂ ਗੱਲ ਸ਼ੁਰੂ ਹੋ ਗਈ ਹੈ, ਸਾਰਾ ਦਿਨ ਜਿੰਨੀ ਬਾਣੀ ਵੱਧ ਪੜੋਗੇ ਓਨਾ ਰਸ ਵੱਧ ਬਣਿਆ ਰਹੇਗਾ।
ਓਨਾ ਰਸ ਵੱਧ ਬਣਿਆ ਰਹਿੰਦਾ। ਪਤਾ ਨਹੀਂ ਐਸਾ ਉਸ ਸਮੇਂ ਵਿੱਚ ਹੈ ਤੇ ਬਾਣੀ ਵਿੱਚ ਹੈ, ਜਦੋਂ ਦੋਨੋਂ ਚੀਜ਼ਾਂ ਰਲ ਜਾਂਦੀਆਂ ਨੇ ਨਾ, ਬਾਣੀ ਤਾਂ ਪਹਿਲਾਂ ਹੀ ਸਮਰੱਥ ਹੈ, ਬਾਕੀ ਉਹ ਸਮਾਂ ਬੜਾ ਪਵਿੱਤਰ ਹੈ, ਇਕਾਂਤ। ਉਦੋਂ ਗੁਰੂ ਪਿਆਰਿਓ ਸੰਸਾਰ ਸੁੱਤਾ ਪਿਆ ਹੈ, ਉਦੋਂ ਕੇਵਲ ਗੁਰਮੁਖ ਉੱਠਦੇ ਨੇ। ਚੌਥੇ ਪਹਿਰ ਸਬਾਹ ਕੈ ਸੁਰਤਿਆਂ ਉਪਜੈ ਚਾਉ, ਤਿੰਨਾਂ ਦਰਿਆਵਾਂ ਸਿਉ ਦੋਸਤੀ ਮਨਮੁਖ ਸੱਚਾ ਨਾਉ। ਚੌਥੇ ਪਹਿਰ ਦਾ ਅਰਥ ਹੈ ਅੰਮ੍ਰਿਤ ਵੇਲਾ। ਚੌਥੇ ਪਹਿਰ ਸਬਾਹ ਕੈ, ਸੁਬਹ ਦੇ ਅੰਮ੍ਰਿਤ ਵੇਲੇ ਦੇ ਚੌਥੇ ਪਹਿਰ ਦੇ ਟਾਈਮ, ਸੁਰਤਿਆਂ ਉਪਜੈ ਚਾਉ। ਸੁਰਤਿਆਂ ਦਾ ਅਰਥ ਹੈ ਜਿਹੜੇ ਸੁਰਤੀ ਜੋੜਦੇ ਨੇ ਨਾਮ ਦੇ ਵਿੱਚ, ਜਿਹੜੇ ਅਭਿਆਸੀ ਨੇ ਨਾ, ਉਹ ਜਦੋਂ ਰਾਤ ਨੂੰ ਸੌਂਦੇ ਨੇ ਨਾ, ਉਹਨਾਂ ਦੇ ਅੰਦਰ ਅੰਮ੍ਰਿਤ ਵੇਲੇ ਦਾ ਚਾਉ ਬਣਿਆ ਰਹਿੰਦਾ ਵੀ ਅੰਮ੍ਰਿਤ ਵੇਲਾ ਆਵੇਗਾ, ਅਸੀਂ ਉੱਠਾਂਗੇ, ਨਾਮ ਜਪਾਂਗੇ, ਅਸੀਂ ਆਪਣਾ ਅਭਿਆਸ ਪੂਰਾ ਕਰਾਂਗੇ। ਸੁਰਤਿਆਂ ਉਪਜੈ ਚਾਉ, ਅੰਮ੍ਰਿਤ ਵੇਲੇ ਨੂੰ ਲੈ ਕੇ ਉਹਨਾਂ ਅੰਦਰ ਖੇੜਾ ਪੈਦਾ ਹੋ ਜਾਂਦਾ, ਖੜਾਓ। ਤਿੰਨਾਂ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਇਹ ਮਨ ਮੁਖ ਇਕੱਠਾ ਸ਼ਬਦ ਨਹੀਂ ਹੈ, ਮਨ ਮੁਖ ਵੱਖਰਾ ਵੱਖਰਾ ਹੈ। ਤਿੰਨਾਂ ਦਰਿਆਵਾਂ ਸਿਉ ਦੋਸਤੀ, ਕਹਿੰਦੇ ਉਦੋਂ ਫਿਰ ਅੰਮ੍ਰਿਤ ਵੇਲੇ ਨਾਮ ਜਪਣ ਵਾਲੇ ਨਾਮ ਜਪਣ ਵਾਲਿਆਂ ਨਾਲ ਦੋਸਤੀ ਕਰਦੇ ਨੇ, ਸੰਗਤ ਕਰਦੇ ਨੇ। ਉਹਨਾਂ ਦੇ ਮਨ ਵਿੱਚ ਵੀ ਸੱਚਾ ਨਾਮ ਹੈ, ਮੁਖ ਵਿੱਚ ਵੀ ਸੱਚਾ ਨਾਮ ਹੈ। ਰਹੋ ਵਿਚਾਰ। ਸਤਿਗੁਰੂ ਪਹਿਰ ਰਹਿ ਰਾਤ ਰਹਿੰਦੀ ਜਾਗ ਪੈਂਦੇ ਨੇ, ਜਲ ਨਾਲ ਇਸ਼ਨਾਨ ਕਰਦੇ ਨੇ। ਸੇਵਕ ਪਹਿਲਾਂ ਹੀ ਪਾਣੀ ਦੀਆਂ ਗਾਗਰਾਂ ਲਿਆ ਕੇ ਰੱਖਦੇ ਨੇ, ਵੱਧ ਤੋਂ ਵੱਧ ਜਲ ਆਪਣੇ ਸਰੀਰ ਤੇ ਪਾਉਂਦੇ ਨੇ ਤੇ ਨਾਲ ਨਾਲ ਸ਼ਬਦ ਪੜ੍ਹਦੇ ਨੇ ਬਾਣੀ ਦੇ। ਸਤਿਗੁਰੂ ਜੀ ਇਸ਼ਨਾਨ ਕਰਦੇ ਨੇ। ਬੈਠੇ ਅਡੋਲ ਰਹੈ ਗੁਰ ਪੂਰਨ ਆਤਮ ਬ੍ਰਹਮ ਸਮਾਧ ਲਗਾਏ। ਫਿਰ ਗੁਰੂ ਜੀ ਜਿਹੜੇ ਨੇ ਉਹ ਸਮਾਧੀ ਸਥਿਤ ਹੋ ਜਾਂਦੇ ਨੇ। ਹਰ ਰੋਜ਼ ਦਾ ਇਹ ਸੱਚੇ ਪਾਤਸ਼ਾਹ ਜੀ ਦਾ ਨੇਮ ਹੈ। ਫਿਰ ਗੁਰੂ ਕੇ ਹਜੂਰ ਸੰਗਤ ਜੁੜਦੀ ਹੈ, ਕੀਰਤਨ ਹੁੰਦਾ ਹੈ, ਸਤਿਗੁਰੂ ਆਪ ਬਾਣੀ ਦੀ ਵਿਚਾਰ ਕਰਦੇ ਨੇ। ਅੰਮ੍ਰਿਤ ਵੇਲ ਤੇ ਹੋਤ ਪ੍ਰਭਾਤ, ਸਮਾਧ ਛੁਟੈ ਦ੍ਰਿਗ ਕੋ ਬਿਕਸਾਏ। ਸੇਵਕ ਇਕੱਠੇ ਹੋ ਕੇ ਵਾਹਿਗੁਰੂ ਗੁਰ ਮੰਤਰ ਦਾ ਅਭਿਆਸ ਕਰਦੇ ਨੇ।
ਨਾਮ ਜਪਦੇ ਨੇ, ਕੁਝ ਸੁਣਦੇ ਨੇ, ਕੁਝ ਜਪਦੇ ਨੇ। ਅੰਮ੍ਰਿਤ ਵੇਲੇ ਤੋਂ ਦਿਨ ਚੜ੍ਹ ਜਾਂਦਾ ਹੈ। ਕਹਿੰਦੇ ਫੇਰ ਮਹਾਰਾਜ ਸਮਾਧੀ ਤੋਂ ਉੱਠਦੇ ਨੇ ਸਤਿਗੁਰੂ ਪਾਤਸ਼ਾਹ ਜੀ। ਇਸ ਤਰ੍ਹਾਂ ਅੰਮ੍ਰਿਤ ਵੇਲੇ ਦਾ ਨੇਮ ਹੈ ਮਹਾਰਾਜ ਦਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਫਿਰ ਇਤਿਹਾਸ ਲਿਖਦਾ ਹੈ, ਕਹਿੰਦੇ ਵੀ ਇੱਕ ਸੌ ਇੱਕ ਪੱਲਿਆਂ ਵਾਲਾ ਜਾਮਾ, ਕਲੀਆਂ ਵਾਲਾ ਜਾਮਾ ਬਣਵਾਉਂਦੇ ਨੇ ਤੇ ਸਤਿਗੁਰੂ ਉਹ ਪਹਿਨਦੇ ਨੇ। ਪਰ ਆਪਣੇ ਦਾਦਾ ਜੀ ਦੇ ਬਚਨਾਂ ਨੂੰ ਚੇਤੇ ਰੱਖਦੇ ਨੇ, ਉਸ ਚੋਲੇ ਨੂੰ, ਉਸ ਜਾਮੇ ਨੂੰ ਸੰਕੋਚ ਕੇ ਚੱਲਦੇ ਨੇ, ਕਿਉਂਕਿ ਇੱਕ ਵਾਰੀ ਫੁੱਲ ਟੁੱਟ ਗਿਆ ਸੀ ਚੋਲੇ ਨਾਲ ਅੜ ਕੇ, ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਮਝਾਇਆ ਸੀ ਵੀ ਸੰਕੋਚ ਕੇ ਚੱਲੋ, ਤੁਹਾਡੇ ਚੋਲੇ ਨਾਲ ਅੜ ਕੇ ਫੁੱਲ ਵੀ ਨਾ ਟੁੱਟੇ, ਐਸਾ ਸਮਝਾਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਲੰਗਰ ਤਿਆਰ ਹੁੰਦਾ ਹੈ ਤੇ ਰਸੋਈਆ ਆ ਕੇ ਬੇਨਤੀ ਕਰਦਾ ਹੈ, ਲਾਂਗਰੀ ਸਿੰਘ, ਲੰਗਰ ਤਿਆਰ ਹੈ ਮਹਾਰਾਜ। ਦੇਗ ਭਈ ਤਿਆਰ ਕਰੈ ਬਾਕਨ ਪ੍ਰਕਾਸ਼ ਕੋ। ਦੇਗ ਤਿਆਰ ਹੈ, ਲੰਗਰ ਤਿਆਰ ਹੈ। ਆਇਸ ਲੈ ਗੁਰੂ ਹਰਿ ਰਾਏ ਕੀ ਸਦਾਵੈ ਫੇਰ ਅਨੰਤ ਹਕਾਰ ਸਿੱਖ ਸੰਗਤ ਸੇ ਦਾਸ ਕੋ। ਪਹਿਲਾਂ ਉਹ ਆ ਕੇ ਲਾਂਗਰੀ ਸਿੰਘ ਗੁਰੂ ਸਾਹਿਬ ਨੂੰ ਬੇਨਤੀ ਕਰਦਾ ਆ, ਫਿਰ ਗੁਰੂ ਸਾਹਿਬ ਦੀ ਆਗਿਆ ਲੈ ਕੇ ਸੰਗਤ ਨੂੰ ਬੇਨਤੀ ਕਰਦਾ ਆ। ਸਾਰੇ ਇਕੱਠੇ ਹੋ ਕੇ ਪੰਗਤ ਵਿੱਚ ਬੈਠ ਕੇ ਲੰਗਰ ਛਕਦੇ ਨੇ। ਇਹ ਸਤਿਗੁਰੂ ਜੀ ਦੇ ਘਰ ਦੀ ਜਿਹੜੀ ਮਰਿਆਦਾ ਚੱਲਦੀ ਆ ਰਹੀ ਹੈ ਗੁਰੂ ਨਾਨਕ ਸਾਹਿਬ ਜੀ ਤੋਂ, ਫਿਰ ਗੁਰੂ ਅਮਰਦਾਸ ਸਾਹਿਬ ਜੀ ਨੇ ਇਹਦਾ ਹੋਰ ਵੀ ਵਿਸਥਾਰ ਕੀਤਾ ਸੀ। ਪਾਤਸ਼ਾਹ ਜੀ ਅਕਬਰ ਵਰਗੇ ਰਾਜੇ ਵੀ ਆਉਂਦੇ ਰਹੇ ਤਾਂ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕਦੇ ਤੇ ਫੇਰ ਉਹ ਦਰਸ਼ਨ ਕਰਦੇ ਮਹਾਰਾਜ ਦੇ। ਰਹੋ ਵਿਚਾਰ। ਇਸ ਤਰ੍ਹਾਂ ਸਤਿਗੁਰੂ ਫਿਰ ਕੁਝ ਸਮਾਂ ਦੁਪਹਿਰੇ ਆਰਾਮ ਵੀ ਕਰਦੇ ਨੇ। ਆਰਾਮ ਕਰਨ ਤੋਂ ਬਾਅਦ ਫਿਰ ਮਹਾਰਾਜ ਕਹਿੰਦੇ ਸ਼ਸਤਰਾਂ ਨੂੰ ਮੰਗਵਾ ਲੈਂਦੇ ਨੇ, ਆਪਣੇ ਸਰੀਰ ਤੇ ਸੁਸ਼ੋਭਿਤ ਕਰਦੇ ਨੇ, ਸਜਾਉਂਦੇ ਨੇ ਸ਼ਸਤਰ। ਸੰਗ ਚੜੈ ਭੱਟ ਆਯੁਧ ਕੋ ਧਰ ਬ੍ਰਿੰਦ ਚਮੂ ਮੈਂ ਰਾਜਤ ਹੈ।
ਹਥਿਆਰ ਸ਼ਸਤਰ ਸਜਾ ਕੇ ਸਰੀਰ ਤੇ ਘੋੜਿਆਂ ਤੇ ਸਵਾਰ ਹੁੰਦੇ ਨੇ ਤੇ ਅੱਗੇ ਅੱਗੇ ਮਹਾਰਾਜ ਦੇ ਅੱਗੇ ਅੱਗੇ ਸਤਿਗੁਰੂ ਤੇ ਪਿੱਛੇ ਪਿੱਛੇ ਸੂਰਮੇ ਸੰਗਤ ਚੱਲਦੀ ਜਾਂਦੀ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੀ ਹੁਕਮ ਸੀ, ਜੰਗ ਤੁਸੀਂ ਕੋਈ ਨਹੀਂ ਕਰਨੀ, ਪਰ ਬਾਈ ਸੌ ਘੋੜ ਸਵਾਰ ਤੁਸੀਂ ਤਿਆਰ ਬਰ ਤਿਆਰ ਹਰ ਵੇਲੇ ਨਾਲ ਰੱਖਣੇ ਨੇ, ਬਾਈ ਸੌ ਦੀ ਸੈਨਾ। ਇਸ ਲਈ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਮਹਾਰਾਜ ਜੀ ਬਾਈ ਸੌ ਘੋੜਸਵਾਰ ਆਪਣੇ ਨਾਲ ਰੱਖਦੇ, ਤਿਆਰ ਬਰ ਤਿਆਰ। ਜੰਗ ਨਹੀਂ ਸੀ ਕੋਈ ਵੀ ਕਰਨੀ, ਪਰ ਇਹ ਸਤਿਗੁਰਾਂ ਦਾ ਹੁਕਮ ਸੀ ਛੇਵੇਂ ਪਾਤਸ਼ਾਹ ਜੀ ਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਘੋੜਿਆਂ ਨੂੰ ਭਜਾਉਂਦੇ, ਉਹਨਾਂ ਸੂਰਮਿਆਂ ਦੀ ਵਰਜਿਸ਼ ਕਰਾਉਂਦੇ, ਸ਼ਿਕਾਰ ਵੀ ਖੇਡਦੇ, ਫਿਰ ਵਾਪਸ ਆਉਂਦੇ। ਸ਼ਾਮ ਦਾ ਸਮਾਂ ਹੁੰਦਾ। ਇਹ ਨਿੱਤ ਦੀ ਮਰਿਆਦਾ ਦਾ ਜ਼ਿਕਰ ਕੀਤਾ ਭਾਈ ਸਾਹਿਬ ਜੀ ਨੇ। ਸ਼ਾਮ ਦਾ ਸਮਾਂ ਹੁੰਦਾ, ਸ਼ਾਮ ਦੇ ਦੀਵਾਨ ਲੱਗਦੇ, ਕੀਰਤਨ, ਕਥਾ, ਪਾਠ, ਗੁਰਬਾਣੀ ਦੇ ਜਾਪ ਹੁੰਦੇ, ਸਿਮਰਨ ਅਭਿਆਸ ਹੁੰਦਾ। ਦੇਸ਼ ਵਿਦੇਸ਼ਣ ਤੇ ਮਿਲ ਸੰਗਤ, ਬ੍ਰਿੰਦ ਅਪਾਇਨ ਲਿਆਵਤ ਹੈ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਤੇ ਗੁਰੂ ਮਹਾਰਾਜ ਵਾਸਤੇ ਭੇਟਾਵਾਂ ਲੈ ਕੇ ਆਉਂਦੀਆਂ, ਦਸਵੰਧ ਲੈ ਕੇ ਆਉਂਦੀਆਂ, ਤੇ ਜੋ ਜੋ ਵੀ ਭਾਵਨਾਵਾਂ ਹੁੰਦੀਆਂ ਸੰਗਤ ਦੀਆਂ, ਉਹ ਸਤਿਗੁਰੂ ਪੂਰੀਆਂ ਕਰਦੇ। ਗੁਰੂ ਸਾਹਿਬ ਦੇ ਦਰਸ਼ਨ ਕਰਦੇ ਤੇ ਜੈਸੀ ਜੈਸੀ ਭਾਵਨਾ ਹੁੰਦੀ ਵੈਸੀ ਵੈਸੀ ਪੂਰੀ ਕਰਦੇ, ਕਿਉਂਕਿ ਕੋਈ ਦੁਨਿਆਵੀ ਪਦਾਰਥ ਮੰਗਣ ਆਉਂਦਾ, ਕੋਈ ਭਗਤੀ ਮੰਗਣ ਆਉਂਦਾ, ਕੋਈ ਮੁਕਤੀ ਮੰਗਣ ਆਉਂਦਾ ਗੁਰੂ ਦੇ ਦਰ ਤੇ। ਸੰਗਤ ਕੋ ਉਪਦੇਸ਼ਤ ਹੈ, ਸਤਨਾਮ ਭਜੋ ਭਗਤੀ ਉਰ ਧਾਰੋ। ਸੰਗਤ ਨੂੰ ਉਪਦੇਸ਼ ਦਿੰਦੇ, ਸਤਨਾਮ ਦਾ ਭਜਨ ਕਰੋ, ਭਗਤੀ ਨੂੰ ਹਿਰਦੇ ਵਿੱਚ ਟਿਕਾਉਣਾ ਕਰੋ। ਮਾਨੁਖ ਦੇਹ ਦਲੰਬ ਲਹੋ, ਵਿਸ਼ਿਆਨ ਬਿਖੈ ਇਸ ਕੋ ਨਹਿ ਹਾਰੋ। ਸਤਿਗੁਰੂ ਕਹਿੰਦੇ ਮਨੁੱਖਾ ਜਨਮ ਬੜਾ ਕੀਮਤੀ ਹੈ। ਮਹਾਰਾਜ ਕਹਿੰਦੇ ਸੰਗਤ ਨੂੰ, ਮਨੁੱਖਾ ਸਰੀਰ ਬਹੁਤ ਦੁਰਲੱਭ ਹੈ। ਵਿਸ਼ਿਆਨ ਬਿਖੈ ਇਸ ਕੋ ਨਹਿ ਹਾਰੋ। ਵਿਸ਼ਿਆਂ ਵਿਕਾਰਾਂ ਵਿੱਚ ਪੈ ਕੇ ਇਹਨੂੰ ਗਵਾਓ ਨਾ। ਬੜੀ ਦੁਰਲੱਭ ਦੇਹੀ ਹੈ, ਬੜੀ ਕੀਮਤੀ ਸਰੀਰ ਹੈ। ਆਪਾਂ ਅੱਗੇ ਵੀ ਜ਼ਿਕਰ ਕਰਦੇ ਹੁੰਨੇ ਆ, ਸਰੀਰ ਪਸ਼ੂਆਂ ਕੋਲੇ ਵੀ ਹੈ, ਆਤਮਾ ਪਸ਼ੂਆਂ ਕੋਲੇ ਵੀ ਹੈ, ਪੰਛੀਆਂ ਕੋਲੇ ਵੀ ਸਰੀਰ ਤੇ ਆਤਮਾ ਹੈ, ਕੀੜਿਆਂ ਮਕੌੜਿਆਂ ਕੋਲੇ ਵੀ ਸਰੀਰ ਤੇ ਆਤਮਾ ਹੈ।
ਰੁੱਖਾਂ ਕੋਲੇ ਵੀ ਸਰੀਰ ਤੇ ਆਤਮਾ ਹੈ, ਪਰ ਜਿਹੜਾ ਸਰੀਰ ਮਨੁੱਖ ਕੋਲੇ ਹੈ, ਜੋ ਮਨੁੱਖ ਇਸ ਸਰੀਰ ਨਾਲ ਕੰਮ ਕਰ ਸਕਦਾ ਹੈ, ਇਹ ਹੋਰ ਕੋਈ ਨਾ ਪਸ਼ੂ ਕਰ ਸਕੇ, ਨਾ ਪੰਛੀ ਕਰ ਸਕੇ, ਨਾ ਕੋਈ ਰੁੱਖ, ਨਾ ਕੋਈ ਕੀੜਾ ਮਕੌੜਾ, ਕੋਈ ਵੀ ਜੂਨੀ ਨਹੀਂ ਕਰ ਸਕਦੀ ਜੋ ਮਨੁੱਖ ਇਸ ਸਰੀਰ ਵਿੱਚ ਰਹਿੰਦਿਆਂ ਆਤਮਾ ਸਮੇਤ ਕਰ ਸਕਦਾ ਹੈ। ਗੁਰੂ ਪਿਆਰਿਓ, ਇਸ ਲਈ ਮਹਾਰਾਜ ਤਾਈਓ ਜ਼ੋਰ ਦਿੰਦੇ ਨੇ ਨਾਮ ਜਪਣ ਤੇ, ਬਾਣੀ ਪੜ੍ਹਨ ਤੇ, ਬੰਦਗੀ ਕਰਨ ਤੇ, ਚੰਗੇ ਕਰਮ ਕਰਨ ਤੇ। ਕੂਰ ਪਦਾਰਥ ਜਾਣ ਅਕਾਰਥ, ਸਵਾਰਥ ਆਪਣੋ ਨੀਕ ਵਿਚਾਰੋ। ਮਹਾਰਾਜ ਕਹਿੰਦੇ ਦੁਨਿਆਵੀ ਪਦਾਰਥਾਂ ਨੂੰ ਝੂਠੇ ਨਾਸ਼ਮਾਨ ਜਾਣੋ, ਦੁਨਿਆਵੀ ਪਦਾਰਥਾਂ ਨੂੰ। ਗਿਆਨ ਕੋ ਪਾਏ ਨਿਧਾਨ ਲਹੋ ਜਗ, ਆਪ ਤਰੋ ਪਿਤਰਾਨ ਕੋ ਤਾਰੋ। ਮਹਾਰਾਜ ਕਹਿੰਦੇ ਨਾਮ ਦੀ ਕਮਾਈ ਕਰਕੇ ਤੇ ਆਪ ਵੀ ਤਰੋ, ਆਪਣੇ ਪਿੱਤਰਾਂ ਨੂੰ ਵੀ ਤਾਰਨਾ ਕਰੋ। ਸੁਣੈ ਮਾਨ ਉਪਦੇਸ਼ ਜੋ ਚਲੈ ਗੁਰੂ ਅਨੁਸਾਰ। ਜਿਹੜੇ ਸਤਿਗੁਰੂ ਦੇ ਉਪਦੇਸ਼ ਨੂੰ ਮੰਨ ਲੈਂਦੇ, ਜਿਹੜੇ ਸਤਿਗੁਰਾਂ ਦੀ ਆਗਿਆ ਮੁਤਾਬਕ ਚੱਲਦੇ, ਸਦਾ ਸਹਾਇਕ ਤਿਸੀ ਕੇ ਗਣ ਬੰਧਨ ਦੇ ਟਾਰ। ਤੇ ਗੁਰੂ ਸਾਹਿਬ ਸਦਾ ਹੀ ਫਿਰ ਉਹਨਾਂ ਦੀ ਸਹਾਇਤਾ ਕਰਦੇ, ਉਹਨਾਂ ਦੇ ਸਾਰੇ ਬੰਧਨ ਕੱਟ ਦਿੰਦੇ, ਜਿਹੜੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਮੰਨਦੇ ਤੇ ਉਪਦੇਸ਼ ਮੁਤਾਬਕ ਜੀਵਨ ਬਣਾਉਂਦੇ। ਦਰਸ਼ਨ ਕਰਬੇ ਅਘ ਮਿਟੈ ਔਰ ਉਜਲ ਹੋਏ ਜਾਏ। ਸਤਿਗੁਰਾਂ ਦੇ ਦਰਸ਼ਨ ਕਰਨ ਦੇ ਨਾਲ ਹੀ ਪਾਪ ਦੂਰ ਹੋ ਜਾਂਦੇ, ਜਿਹੜੇ ਭਾਵਨਾ ਨਾਲ ਸ਼ਰਧਾ ਨਾਲ ਦਰਸ਼ਨ ਕਰਦੇ, ਜਿਹੜੇ ਸ਼ਰਧਾ ਨਾਲ ਬਚਨ ਸੁਣਦੇ, ਗਿਆਨ ਪ੍ਰਾਪਤ ਕਰ ਲੈਂਦੇ। ਪ੍ਰੇਮ ਭਗਤ ਬੈਰਾਗ ਦ੍ਰਿੜ ਕਰਨ ਜੋਗ ਬ੍ਰਹਮ ਗਿਆਨ। ਕਿਰਪਾ ਨਿਧਾਨ ਸਤਿਗੁਰੂ ਪ੍ਰੇਮਾ ਭਗਤੀ ਵਿਰਾਗ ਦ੍ਰਿੜ ਕਰਵਾਉਂਦੇ। ਵੱਡੇ ਭਾਗ ਜਿਨ ਕੇ ਹੁਤੇ ਸ਼ਰਨ ਪਰੇ ਗੁਰ ਚਰਨ। ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਨਾ, ਉਹ ਗੁਰੂ ਦੀ ਸ਼ਰਨ ਵਿੱਚ ਪੈਂਦੇ। ਕੋਟ ਜਨਮ ਪਰਮਤ ਹੁਤੇ ਮਿਟੇ ਜਨਮ ਤਿਨ ਮਰਨ। ਕਹਿੰਦੇ ਕਰੋੜਾਂ ਜਨਮਾਂ ਤੋਂ ਜਿਹੜੇ ਭਟਕਦੇ ਫਿਰਦੇ ਸੀ, ਗੁਰੂ ਦੀ ਕਿਰਪਾ ਸਦਕਾ ਜਿਹੜੇ ਗੁਰੂ ਦੀ ਸ਼ਰਨ ਵਿੱਚ ਪੈ ਜਾਂਦੇ ਨਾ ਵੱਡੇ ਭਾਗਾਂ ਦੇ ਨਾਲ, ਕਰੋੜਾਂ ਜਨਮਾਂ ਤੋਂ ਜਿਹੜੇ ਭਟਕਦੇ ਫਿਰਦੇ ਸੀ ਉਹਨਾਂ ਦੀ ਭਟਕਣਾ ਖਤਮ ਹੋ ਜਾਂਦੀ, ਉਹਨਾਂ ਦਾ ਜਨਮ ਤੇ ਮੌਤ, ਜਨਮ ਤੇ ਮਰਨ ਉਹਨਾਂ ਦਾ ਮੁੱਕ ਜਾਂਦਾ। ਗੁਰੂ ਪਿਆਰਿਓ, ਜਿਹੜੇ ਗੁਰੂ ਦੀ ਮੱਤ ਦੇ ਮੁਤਾਬਕ ਜੀਵਨ ਜਿਉਂਦੇ, ਗੁਰੂ ਦੀ ਸ਼ਰਨ ਚ ਪੈਂਦੇ, ਗੁਰੂ ਉਪਦੇਸ਼ ਮੁਤਾਬਕ ਸਿਮਰਨ ਭਗਤੀ ਬੰਦਗੀ ਕਰਦੇ, ਉਹਨਾਂ ਦੇ ਕਰੋੜਾਂ ਜਨਮਾਂ ਦਾ ਆਵਾ ਗਾਉਣ ਦਾ ਚੱਕਰ ਮੁੱਕ ਜਾਂਦਾ। ਇਹ ਆ ਜੀ ਅੱਜ ਦਾ ਪਾਵਨ ਇਤਿਹਾਸ। ਕੋਟਾਨ ਕੋਟ ਸ਼ੁਕਰ ਸਤਿਗੁਰਾਂ ਦਾ, ਆਪ ਸੰਗਤ ਦਾ ਧੰਨਵਾਦ। ਆਓ ਜੀ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ। ਕੋਟ ਜਨਮ ਭਰਮਤ ਹੋਤੇ, ਮਿਟੇ ਜਨਮ ਤਿਨ ਮਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।